ਫੌਜ ਵੀ ਸੇਵਾ ਕਰ ਰਹੀ ਆਪਣੀ ਤੇ ਬਾਬੇ ਵੀ ਕਰ ਰਹੇ ਜੀ, ਸਾਰੇ ਹੀ ਕਰ ਰਹੇ ਜੀ, ਬਹੁਤ ਕਰ ਰਹੇ।
ਹਾਂ।
ਬਾਬੇ ਸੀਚੇਵਾਲ ਵੀ ਕਰ ਰਿਹਾ।
ਹਾਂ।
ਬਹੁਤ ਧੰਨਵਾਦ ਕਰਦੇ, ਹਰ ਕਿਸੇ ਦਾ ਧੰਨਵਾਦ ਕਰਦੇ ਹਾਂ। ਬਾਕੀ ਤੇਈ ਤੋਂ ਲਾ ਕੇ ਪਾਣੀ ਦਾ ਹਾਲਾਤ ਇਹੋ ਰਿਹਾ ਤੇ ਇੱਕ ਸਾਲ ਲੰਘਿਆ ਤੇ ਅਸੀਂ ਕੋਲੋਂ ਵੀ ਆਪਦਾ ਦਾਣਾ ਪਾਣਾ ਗਵਾ ਕੇ ਬਹਿ ਗਏ ਹਾਂ।
ਹਾਂ।
ਤੇ ਪਿਛਲੀ ਵਾਰ ਵੀ ਹੜ੍ਹ ਨੇ ਪੈਲੀ- ਜਿਹੜੀ ਪੈਲੀ ਖਰਾਬ ਕਰ ਘੱਤੀ ਸੀ ਤੇ ਤਿੰਨ ਲੱਖ ਰੁਪਈਆ ਤੇਲ ਮਚਾ ਕੇ ਬਹਿ ਗਏ ਤੇ ਹੁਣ ਹੱਥ ਲਮਕਾ ਕੇ ਫੇਰ ਬਹਿ ਗਏ। ਹਾਲਾਤ ਹੋਈ ਆ। ਜੇ ਪੱਕਾ ਪ੍ਰਬੰਧ ਸਰਕਾਰ ਕਰੇ ਇਹਦਾ ਤੇ ਫੇਰ ਹੱਲ ਹੁੰਦਾ। ਪ੍ਰਬੰਧ ਕਿਹੜਾ ਨਹੀਂ ਹੋ ਸਕਦਾ, ਹੋ ਸਕਦਾ ਜੇ ਸਰਕਾਰ ਕਰੇ ਤੇ। ਆ ਖਰਾਬਾ ਖਰੂਬਾ ਸਾਨੂੰ ਨਾ ਦਿੰਦੇ ਤਾਂ ਵੀ ਚੰਗਾ, ਜੇ ਸਾਨੂੰ ਪੱਕਾ ਕੰਮ ਕਰਦੇ ਪਹਿਲਾਂ ਤੇਈ ਚ ਕਰ ਦਿੰਦੇ। ਕੋਈ ਇਹਦੇ ਵੱਲ ਨਿਗਾਹ ਨਹੀਂ ਕਰਦਾ, ਬਸ ਜਦੋਂ ਵੋਟਾਂ ਬਾਟਾਂ ਆਈਆਂ ਬਸ ਆਉਣਾ ਜਾਣਾ ਚੱਲ ਜੇ ਬਸ, ਮੁੜ ਕੇ ਕੋਈ ਨਹੀਂ ਪੁੱਛਦਾ।
ਇਹ ਹੜ੍ਹ ਤਾਂ ਜੀ ਕਿਹੜਾ ਪਹਿਲੀ ਵਾਰੀ ਆਏ ਨੇ? ਹੜ੍ਹ ਤਾਂ ਕਿੰਨੇ ਸਾਲਾਂ ਤੋਂ ਆਉਂਦੇ ਰਹੇ ਨੇ ਤੇ ਸਰਕਾਰਾਂ ਕਿਉਂ ਨਹੀਂ ਕਰਦੀਆਂ? ਕੀ ਕਾਰਨ ਹੈ?
ਆਹ ਨਹੀਂ, ਕੋਈ ਨਹੀਂ ਕਰਦੀ, ਕਿਸੇ ਲਾਰੇ ਲਾਪੇ ਲਾ ਲੈਂਦੇ, ਬਸ ਹੋ ਜਾਂਦਾ ਕੰਮ ਮੁੜ ਕੇ।
ਕਾਰਨ ਕੀ ਹੈ, ਕਿਉਂ ਨਹੀਂ ਕਰਦੀ?
ਨਹੀਂ ਕਰਦੇ, ਕਹਿੰਦੇ ਜਦੋਂ ਵੋਟਾਂ ਬਾਟਾਂ ਲੈ ਕੇ ਮੁੜ ਕੇ ਬਸ ਹੋ ਜਾਂਦਾ, ਹੜੱਪ ਹੋ ਜਾਂਦਾ ਕੰਮ। ਕਹਿ ਦਿੰਦੇ ਕਰਦੇ ਕਰਦੇ, ਕੋਈ ਨਹੀਂ ਕਰਦਾ।
ਤੇ ਕੋਈ ਪੋਲੀਟੀਕਲ ਲੀਡਰ ਨੇ ਤੁਹਾਡਾ ਬਾਂਹ ਫੜੀ ਕਿ ਨਹੀਂ ਤੁਹਾਡੀ?
ਨਹੀਂ, ਕੋਈ ਨਹੀਂ ਹਾਲੇ ਫੜੀ, ਇੱਥੇ ਪੁਲ ਪੁਲ ਤੋਂ ਹੀ ਆ ਕੇ ਮੁੜ ਜਾਂਦੇ ਆ।
ਹਾਂ।
ਆ ਰਾਣੇ ਰੂਣੇ ਨੇ ਬੇੜੀਆਂ ਬੂੜੀਆਂ ਦਿੱਤੀਆਂ ਜਾਂ ਜਾਂ ਮੈਡਮ ਆਉਂਦੀ ਆ ਆਪਣੀ ਐਸ ਡੀ ਵਿਚਾਰੀ, ਉਹਨੇ ਮਦਦ ਕੀਤੀ, ਮੈਂ ਆਖੀ ਬਹੁਤ ਜ਼ਿਆਦੀ।
ਹਾਂ। ਹਾਂ। ਹਾਂ।
ਘਰ ਘਰ ਜਾ ਕੇ ਮੀਂਹ ਵਰਦੇ ਜੇ।
ਹਾਂ।
ਸਾਰੇ ਮਹਿਕਮੇ ਬਹਿ ਕਰਨ ਦਾ ਜਿੰਨੇ ਕੁ ਜੋਗੇ ਕੇ ਸਾਰੇ ਕਰਨ ਦਾ ਜੀ। ਫੌਜ ਕਰਨ ਦੀ, ਪੁਲਿਸ ਵੀ ਕਰਨ ਦੀ, ਸਾਰੇ ਕਰਨ ਦਾ ਜੀ। ਕਿਸੇ ਵੱਲੋਂ ਵੀ ਸ਼ੱਕ ਨਹੀਂ ਕਿ ਜਿਹੜਾ ਨਹੀਂ ਕਰਦਾ।
ਇਹ ਸਾਡੇ ਮਾਧਿਅਮ ਤੇ ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤੇ ਇਹੋ ਚਾਹੁੰਦੇ ਹਾਂ ਪੱਕਾ ਪ੍ਰਬੰਧ ਹੋ ਜੇ ਤੇ ਸਾਨੂੰ ਆਹ ਗੰਦ ਚੋਂ ਨਿਕਲ ਜੀਏ। ਅਸੀਂ ਕਿਹੜਾ ਕੰਮ ਨਹੀਂ ਅੜਦਾ, ਵੱਡੇ ਵੱਡੇ ਕੰਮ ਹੋ ਜਾਂਦੇ ਆ ਜੇ ਇਹਨੇ ਸਰਕਾਰ ਨੇ ਕਰਨਾ ਹੋਵੇ ਤੇ। ਪਰ ਇੱਧਰ ਨਿਗਾਹ ਨਹੀਂ ਕਰਦਾ ਕੋਈ। ਹਰ ਸਾਲ ਦਾ ਪ੍ਰੋਗਰਾਮ ਬਣ ਗਿਆ, ਪਿਛਲੇ ਵਾਰ ਲੰਘਿਆ ਤੇ ਤੇਈ ਦੇ ਵਿੱਚ ਵੀ ਡੁੱਬਿਆ ਤੇ ਫਾਇਰ ਕੀ ਫੇਰ ਆ ਗਿਆ, ਇੱਕੋ ਸਾਲ ਹੀ ਲੰਘਿਆ। ਹਾਂਜੀ, ਅਸੀਂ
ਇਹ ਜਵਾਨ ਲੱਗੇ ਆ, ਜਵਾਨਾਂ ਦੇ ਬਾਰੇ ਚ ਕੀ ਕਹਿਣਾ ਚਾਹੋਗੇ ਇਹਨਾਂ ਨੂੰ?
ਜਵਾਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਵੀ ਸਾਨੂੰ ਕੱਢਣ ਦੇ, ਬਾਹਰ ਅੰਦਰ ਕਰਨ ਦੇ, ਸਾਰਾ ਕੁਝ ਕਰਦੇ, ਸੇਵਾ ਕਰਨ ਦੇ, ਬਹੁਤ ਧੰਨਵਾਦ ਆ।
ਕੋਈ ਦਵਾਈ ਬੂਟੀ ਕਿਸੇ ਨੇ ਦਿੱਤੀ ਕਿ ਨਹੀਂ?
ਦਿੰਦੇ ਦਿੰਦੇ ਜੀ, ਸਾਰਾ ਕੁਝ ਦਿੰਦੇ ਦਿੰਦੇ ਕਿਉਂ ਨਹੀਂ, ਬਹੁਤ ਬਹੁਤ ਧੰਨਵਾਦ ਕਰਦੇ ਸੀ ਇਹਨਾਂ ਦਾ।
ਕੌਣ ਦਿੰਦਾ ਜੀ ਦਵਾਈ ਬੂਟੀ, ਕੌਣ ਦੇ ਕੇ ਗਿਆ?
ਇਹ ਆਪਣੇ ਫੌਜ ਵਾਲੇ ਵੀ ਦੇਣ ਦਾ ਦਵਾਈ, ਉੱਥੇ ਵੀ ਕੈਂਪ ਲੱਗਾ, ਹਸਪਤਾਲੋਂ ਨੂੰ ਲੱਗਾ ਵਾ। ਸਾਰੇ ਮਹਿਕਮੇ ਟੋਟਲੀ ਕਰਨ ਦਾ ਜੀ, ਕਿਸੇ ਵੱਲੋਂ ਵੀ ਸ਼ੱਕ ਨਹੀਂ, ਫੌਜ ਵੱਲੋਂ ਵੀ ਸ਼ੱਕ ਨਹੀਂ, ਪੁਲਿਸ ਵਾਲੇ ਵੀ ਕਰਦੇ, ਸਾਰੇ ਕਰਦੇ ਜੀ। ਹਰ ਕਿਸੇ ਦਾ ਧੰਨਵਾਦ ਕਰਦੇ, ਬਾਬੇ ਸੀਚੇ ਵਾਲੇ ਵੀ ਕਰਦੇ ਆ।
ਘਰ ਘਰ ਦੇ ਜਾਨ ਮਾਲ ਦਾ ਕੋਈ ਨੁਕਸਾਨ?
ਹਾਲ ਦੀ ਘੜੀ ਤੇ ਬਚੇ ਆ ਜੀ ਗਾੜੀ, ਬਾਕੀ ਪਤਾ ਨਹੀਂ ਉਹ ਡੰਗਰ ਬਿਮਾਰ ਸਮਾਰ ਤੇ ਚੱਲਣ ਦੇ ਵਿੱਚੋਂ।
ਫਸਲ ਤੁਹਾਨੂੰ ਕੀ ਲੱਗਦਾ ਕਿ ਇਹ ਕਿੰਨੇ ਕੁ ਨੁਕਸਾਨ ਹੋ ਗਿਆ ਨਾ ਤੁਹਾਡੀ ਫਸਲ ਦਾ?
ਇਹ ਰੇਤੋਂ ਪੰਜ ਪੰਜ ਛੇ ਛੇ ਫੁੱਟ ਪੈ ਗਈ ਆ, ਕੋਈ ਝੋਨਾ ਝਾਨੇ ਦਾ ਕੀ ਰਹਿਣਾ, ਰੇਤੋਂ ਹੀ ਪੈ ਗਈ ਆ।
ਵੀ ਇੱਕ ਸਾਲ ਚ ਭਰਪਾਈ ਹੋ ਜੂਗੀ ਕਿ ਨਹੀਂ ਤੁਹਾਡੀ?
ਜੇ ਸਰਕਾਰ ਕਰੇ ਜੋ ਮਰਜ਼ੀ ਕਰ ਲੇ, ਜੇ ਨਾ ਕਰੇ ਤਾਂ ਭਾਵੇਂ ਨਾ ਹੀ ਕਰੇ।
ਹੂੰ।
ਹੁਣ ਪਿਛਲੀ ਵਾਰ ਅਸੀਂ ਕੋਲੋਂ ਚਾਰ ਕਿੱਲੇ ਪੈਲੀ ਦੇ ਖਰਾਬ ਹੋਏ, ਤਿੰਨ ਲੱਖ ਰੁਪਈਆ ਪਾ ਕੇ ਭਰਤੀ ਵਾਹੀ ਤੇ ਉਹ ਹਾਲ ਫੇਰ ਹੋ ਗਿਆ, ਉੱਥੋਂ ਬੰਨ ਫੇਰ ਟੁੱਟ ਗਿਆ।
ਹੂੰ।
ਹਾਂਜੀ, ਅਸੀਂ ਤਾਂ ਸਰਕਾਰ ਗਾੜੀ ਬੇਨਤੀ ਕਰਦੇ ਹਾਂ ਪੱਕਾ ਪ੍ਰਬੰਧ।
ਸਰਕਾਰ ਨੇ ਪਹਿਲਾਂ ਕਦੇ ਮੁਆਵਜ਼ਾ ਦਿੱਤਾ ਤੁਹਾਨੂੰ, ਲਿਆ ਕਦੇ ਦਿੱਤਾ ਹੈ?
ਨਹੀਂ, ਜਦੋਂ ਦੀ ਆਹ ਸਰਕਾਰ ਆਈ
ਸੈਂਟਰ ਤਾਂ ਦਿੰਦੀ ਹੈ, ਸੈਂਟਰ ਦਿੰਦੀ ਹੈ ਪੂਰਾ ਮੁਆਵਜ਼ਾ, ਤੁਹਾਨੂੰ ਮਿਲਿਆ ਕਦੇ?
ਨਹੀਂ, ਆਹ ਪਿੱਛੇ ਦੇ ਨਾ ਜਦੋਂ ਛਿਆਹਠ ਸੌ ਰੁਪਈਆ ਦਿੱਤਾ, ਵਿਰਲੇ ਵਿਰਲੇ ਦਿੱਤੇ, ਸਾਰਿਆਂ ਨੂੰ ਦਿੱਤੇ ਹੀ ਨਹੀਂ।
ਹੂੰ।
ਉਹ ਹੀ ਆਂਦੇ ਮਾਲਕੀ ਵਾਲੇ ਦੂਜੇ ਨੂੰ ਨਹੀਂ ਦੇਣੇ।
ਉਹ ਵੀ ਤਾਂ ਠਾਈ ਹੋ ਗਏ ਬਸ, ਉਹ ਵੀ ਲੱਭੇ ਮੁੜ ਕੇ ਕੁਛ ਨਹੀਂ ਲੱਭਾ। ਹਾਂਜੀ ਹਾਂਜੀ, ਆਪ ਹੀ ਖਾਏ।
ਠੀਕ ਹੈ, ਯਾਨੀ ਕਿ ਕਹਿਣ ਦਾ ਮਤਲਬ ਆਪ ਹੀ ਖਾ ਜਾਂਦੇ ਆ। ਠੀਕ ਹੈ ਜੀ, ਚਲੋ।
ਹਾਂਜੀ।
ਬਾੜ ਦਾ ਭਰਪਾਈ ਕੋਈ ਕਰ ਪਾਊਗਾ?
ਨਹੀਂ, ਇਹਦੀ ਜੀ ਭਰਪਾਈ ਕਿੰਨੇ ਕਰ ਪਾਉਣੀ ਹੈ? ਇੰਨੀ ਭਰਪਾਈ ਕੌਣ ਕਰ ਸਕਦਾ?
ਹਾਂ
ਇਹਦੇ ਬਹੁਤ ਨੁਕਸਾਨ ਆ, ਮਤਲਬ ਇੰਨਾ ਨੁਕਸਾਨ ਨਹੀਂ ਇਹਦੇ, ਮਤਲਬ ਲਾ ਲਓ ਕਿ ਇੰਨਾ ਟਾਈਮ ਹੋ ਗਿਆ, ਅਸੀਂ ਬਚਪਨ ਤੋਂ ਅਠਾਸੀ ਤੋਂ ਮਤਲਬ ਡੁੱਬਦੇ ਆਉਣ ਡਏ ਹਾਂ।
ਹਾਂ ਹਾਂ
ਇਹਦੀ ਕੋਈ ਸੁਣਵਾਈ ਨਹੀਂ, ਕੁਛ ਨਹੀਂ ਆ। ਜੇ ਇਹਦਾ ਕੋਈ ਕਿਸੇ ਨੂੰ ਨਹਿਰੀ ਰੂਪ ਦੇਣ, ਕੁਛ ਨਾ ਕੁਛ ਕਿਸੇ ਬੰਨੇ ਨੂੰ ਲਾਉਣ ਅਤੇ ਮਤਲਬ ਸਾਡਾ ਸਾਹ ਸੌਖਾ ਹੋ ਜਾਵੇ। ਇਹ ਬੰਨ ਇਹ ਬੰਨ ਕੋਈ ਆਉਂਦਾ ਨਹੀਂ ਇਸ ਗੱਲ ਵੀ ਅਸੀਂ ਇਹਨੂੰ ਸਹੀ ਕਰਨਾ ਜਾਂ ਕਿੱਦਾਂ ਕਰਨਾ। ਡੋਬੀ ਜਾਂਦੇ, ਹਰ ਸਾਲ ਡੋਬ ਦਿੰਦੇ ਆ, ਹਰ ਸਾਲ ਡੋਬ ਦਿੰਦੇ ਆ। ਅਤੇ ਅਠਾਸੀ ਤੋਂ ਮਤਲਬ ਛੇ ਸਾਲ ਦੀ ਮੇਰੀ, ਬਿਆਸੀ ਦਾ ਮੇਰਾ ਜਨਮ, ਛੇ ਸਾਲ ਦੀ ਉਮਰ ਅਠਾਸੀ ਦੇ ਵਿੱਚ, ਉਦੋਂ ਦੇ ਅਸੀਂ ਡੁੱਬਣ ਡਏ ਹਾਂ। ਇਸ ਗੱਲ ਲਈ ਕੋਈ ਨਹੀਂ ਧਿਆਨ ਦਿੰਦਾ ਕਿ ਇਹਨਾਂ ਨੂੰ ਅਸੀਂ ਬਚਾਉਣਾ।
ਇਹ ਜਿਹੜੇ ਜਵਾਨ ਆਏ ਨੇ, ਕੌਣ ਆਏ ਨੇ ਕੀ?
ਇਹ ਆਪਣੇ ਆਰਮੀ ਵਾਲੇ ਜਵਾਨ ਆ, ਬੀ ਐਸ ਐਫ ਦੇ ਜਾਂ ਹੋਰ ਕੋਈ ਯੂਨਿਟ ਜੋ ਵੀ ਆ ਇਹਨਾਂ ਦਾ, ਅਤੇ ਇਹ ਵਿਚਾਰੇ ਦੇ ਹੈਲਪ ਨੂੰ ਆਉਂਦੇ ਆ।
ਅੱਛਾ, ਤੇ ਕੀ? ਹਾਂਜੀ।
ਇਹਨਾਂ ਨੂੰ ਦਸ ਪੰਦਰਾਂ ਦਿਨ ਹੋ ਗਏ ਆ, ਡੇਲੀ ਇੱਥੇ ਆਉਂਦੇ ਆਉਂਦੇ ਆ, ਇੱਕ ਟਾਈਮ ਦੋ ਟਾਈਮ, ਜਦੋਂ ਪੁੱਛਦੇ ਆ ਕਿਹੜੀ ਚੀਜ਼ ਦੀ ਤੁਹਾਨੂੰ ਲੋੜ ਆ।
ਹੂੰ
ਬਾਕੀ ਪਸ਼ੂਆਂ ਡੰਗਰਾਂ ਦਾ ਚਾਰਾ ਚੂਰਾ ਆਪਣੇ ਕੁਛ ਹੈਗਾ ਵੀ ਆ, ਕੁਛ ਆ ਵੀ ਜਾਂਦਾ ਵਾ।
ਹੂੰ ਸਰਕਾਰ ਤੋਂ ਕੋਈ ਉਮੀਦ ਹੈ ਤੁਹਾਨੂੰ ਕਿ ਨਹੀਂ ਹੈ?
ਸਰਕਾਰ ਤੋਂ ਉਮੀਦ ਕਾਹਦੀ ਆ ਆਪਾਂ ਨੂੰ? ਤਾਂ ਉਹ ਮਹਾਰਾਜ ਦਸਵੇਂ ਪਾਤਸ਼ਾਹ ਤੋਂ ਉਮੀਦ ਆ। ਸਰਕਾਰ ਤੋਂ ਕਦੀ ਉਮੀਦਾਂ ਨਾ ਰੱਖਦੇ ਆ ਅਤੇ ਨਾ ਹੀ ਸਰਕਾਰ ਦੀ ਕੋਈ ਏਡੀ ਹੈ ਆ। ਸਰਕਾਰ ਨੇ ਕੀ ਆ, ਇਹ ਵੀ ਸਾਡੇ ਵਰਗੇ ਭਰਾ, ਸਾਡੇ ਪਰਿਵਾਰਾਂ 'ਚੋਂ ਇਹ ਲੋਕ ਵੀ ਸਾਡੇ ਪਰਿਵਾਰ ਦੇ ਆ ਅਤੇ ਬਾਕੀ ਸਾਡੇ ਪਰਿਵਾਰਾਂ ਦੇ ਵਿੱਚੋਂ ਇਹ ਲੋਕ ਆਏ ਆ।
ਆਰਮੀ ਵਾਲੇ ਤਾਂ ਇਹ ਕਹਿੰਦੇ ਵੀ ਇਹ ਸਰਦਾਰ ਲੋਕ ਧੰਨ ਨੇ, ਇਹ ਤਾਂ ਤੁਹਾਡੀ ਵਡਿਆਈ ਕਰਦੇ ਨੇ।
ਅੱਛਾ, ਹਾਂ, ਚਲੋ ਉਹ ਤਾਂ ਮਹਾਰਾਜ ਦੇ, ਉਹ ਦਸਵੇਂ ਪਾਤਸ਼ਾਹ ਮਹਾਰਾਜ ਦੀ ਮਤਲਬ ਦਾਤ ਆਪਾਂ ਨੂੰ ਦਿੱਤੀ ਆ ਇੱਕ ਮਹਾਰਾਜ ਨੇ। ਇੰਨਾ ਮਹਾਰਾਜ ਨੇ ਮੁਸ਼ੱਕਤ ਦੇ ਵਿੱਚ ਆਪਦੇ ਪਰਿਵਾਰ, ਆਪਾਂ ਮ- ਜਿੰਨੀ ਤਕਲੀਫ ਮਹਾਰਾਜ ਨੂੰ ਆਈ, ਦਸਵੇਂ ਪਾਤਸ਼ਾਹ ਨੂੰ ਆਈ ਆ, ਬੱਚਾ ਬੱਚਾ ਵੀ ਇਕੱਲਾ ਇਕੱਲਾ ਹੋ ਗਏ, ਇੰਨੇ ਉਜੜੇ, ਇੰਨਾ ਕੁਛ ਹੋਇਆ, ਅਤੇ ਫਿਰ ਵੀ ਆਪਾਂ ਉਹਦੇ ਭਾਣੇ 'ਚ ਰਹਿੰਦੇ ਹਾਂ ਵੀ ਜਿੰਨੀ ਮਹਾਰਾਜ ਨੇ ਤਕਲੀਫ ਝੱਲੀ, ਉਨੀ ਤਾਂ ਨਹੀਂ ਨਾ ਆਪਾਂ ਨੂੰ ਮਹਾਰਾਜ ਨੇ, ਉਨੀ ਤਕਲੀਫ ਤਾਂ ਨਹੀਂ ਨਾ ਆਪਾਂ ਨੂੰ ਹੈਗੀ ਜਿੰਨੀ ਮਹਾਰਾਜ ਦਸਵੇਂ ਪਾਤਸ਼ਾਹ ਮਹਾਰਾਜ ਨੇ ਪਰਿਵਾਰ ਇਕੱਲਾ ਇਕੱਲਾ, ਮਾਤਾ ਬਜ਼ੁਰਗ ਸੀ, ਪ- ਬਾਪੂ ਨੂੰ ਤੋਰਨਾ ਪਿਆ, ਬੱਚਿਆਂ ਨਿੱਕਿਆਂ ਨਿੱਕਿਆਂ ਨੂੰ ਤੋਰਨਾ ਪਿਆ, ਆਪ ਕਿੱਥੇ ਜਾ ਕੇ ਮਹਾਰਾਸ਼ਟਰ ਦੇ ਵਿੱਚ ਨੰਦੇੜ ਦੇ ਵਿੱਚ ਮਤਲਬ ਜਾ ਕੇ ਉਹਨਾਂ ਦਾ ਇਹ ਹੋਇਆ।